Khadoor Sahib ਦੀ ਜਿਮਨੀ ਚੋਣ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਲਈ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਵਿੰਦਰ ਸਿੰਘ ਬ੍ਰਹਮਪੁਰਾ ਨੇ ਇੱਕ ਵੱਡੀ ਲੀਡ ਦੇ ਨਾਲ ਇਹ ਚੋਣ ਜਿੱਤੀ ਹੈ। ਬ੍ਰਹਮਪੁਰਾ ਸਾਹਿਬ ਮੇਰੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਇੱਕ ਵੱਡੀ ਲੀਡ ਨਾਲ ਤੁਸੀਂ ਜਿੱਤ ਹਾਸਲ ਕੀਤੀ ਹੈ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਇਸ ਜਿੱਤ ਬਾਰੇ?
ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਜੀ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਜੀ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ, ਇੱਕ ਵਰਕਰ ਤੇ ਵਿਸ਼ਵਾਸ ਕਰਕੇ ਇੱਥੇ ਮੈਨੂੰ ਜਿਮਨੀ ਚੋਣ ਦਾ ਉਮੀਦਵਾਰ ਬਣਾਇਆ ਪਾਰਟੀ ਦਾ। ਦੂਸਰਾ, ਮੈਂ ਜਿਹੜੇ ਮੇਰੇ ਵੋਟਰ ਨੇ, ਜਿਨ੍ਹਾਂ ਨੇ ਇੰਨੀ ਵੱਡੀਆਂ ਵੋਟਾਂ ਪਾ ਕੇ ਮੈਨੂੰ ਜਿਤਾਇਆ ਵਾ, ਤਕਰੀਬਨ ਪੈਂਹਠ ਹਜ਼ਾਰ ਛਿਆਹਠ ਹਜ਼ਾਰ ਵੋਟ ਤੇ ਜਿੱਤਣਾ, ਤੇ ਜਿਹੜੀ ਵੋਟ ਆ ਪੋਲ ਵੀ ਘੱਟ ਹੋਈ ਹੋਵੇ ਤੇ ਮੈਂ ਸਮਝਦਾ ਬਹੁਤ ਵੱਡੀ ਮਾਰਜਨ ਨਾਲ ਆਪਾਂ ਜਿੱਤੇ ਹਾਂ ਪਰਸੈਂਟੇਜ ਦੇ ਹਿਸਾਬ ਨਾਲ। ਮੈਂ ਵੋਟਰਾਂ ਦਾ, ਪਾਰਟੀ ਵਰਕਰਾਂ ਦਾ ਤੇ ਸਾਰੇ ਹੀ ਵਰਕਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦਿਨ ਰਾਤ ਪਾਰਟੀ ਵਾਸਤੇ ਸੇਵਾ ਕੀਤੀ ਹੈ।
ਜਿਸ ਤਰ੍ਹਾਂ ਇਹ ਕਿਹਾ ਜਾ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਵਾਸਤੇ ਇੱਕ ਸੈਮੀ ਫਾਈਨਲ ਹੈ ਖਡੂਰ ਸਾਹਿਬ ਦੀ ਚੋਣ, ਤੇ ਤੁਸੀਂ ਸਮਝਦੇ ਹੋ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਅਜਿਹਾ ਹੀ ਜੋ ਹੁੰਗਾਰਾ ਲੋਕਾਂ ਵੱਲੋਂ ਮਿਲੇਗਾ?
ਬਿਲਕੁਲ ਜੀ, ਦੋ ਹਜ਼ਾਰ ਸਤਾਰਾਂ ਜਿਹੜੀ ਆ ਉਹ ਸੈਮੀਫਾਈਨਲ ਤੇ ਮੈਂ ਸਮਝਦਾ ਵਾਂ ਕਿ ਹੋਣਾ ਚਾਹੀਦਾ ਸੀ, ਪਰ ਆਏ ਨਹੀਂ ਕਾਂਗਰਸ ਪਾਰਟੀ ਵਾਲੇ, ਆਪ ਵਾਲੇ ਨਹੀਂ ਆਏ। ਜਿਹੜਾ ਬੰਦਾ ਪਹਿਲਾਂ ਹੀ ਭੱਜ ਜਾਂਦਾ ਵਾ ਮੈਦਾਨ ਛੱਡ ਕੇ, ਜੇ ਉਹ ਆਉਂਦੇ ਤਾਂ ਮੈਂ ਸਮਝਦਾ ਸ਼ਾਇਦ ਸਾਡੀ ਟਫ ਫਾਈਟ ਦੇ ਵਿੱਚੋਂ ਅਸੀਂ ਹੋਰ ਵੀ ਵੱਧ ਵੋਟਾਂ ਦੇ ਨਾਲ ਜਿੱਤਦੇ, ਪਰਸੈਂਟੇਜ ਵਧਣੀ ਸੀ, ਉਹਦੇ ਨਾਲ ਸਾਡੀਆਂ ਹੋਰ ਵੀ ਵੋਟਾਂ ਵਧਣੀਆਂ ਸੀ। ਪਰ ਮੈਂ ਸਮਝਦਾ ਵਾਂ ਕਿ ਸਤਾਰਾਂ ਜਿਹੜੀ ਆ ਉਹ ਬਾਦਲ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਦਾ ਸੁਪਨਾ ਉਹ ਪੂਰਾ ਹੋਣਾ, ਪੱਚੀ ਸਾਲ ਵਾਲਾ ਪੂਰਾ ਹੋਣਾ। ਲੋਕ ਪੰਜਾਬ 'ਚ ਕੀਤੇ ਹੋਏ ਕੰਮਾਂ ਕਰਕੇ ਅਕਾਲੀ ਦਲ ਨਾਲ ਔਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਿਹੜੇ ਨਿਮਰਤਾ ਦੇ ਪੁੰਜ ਮੈਂ ਕਹਿ ਸਕਦਾ, ਜਿਨ੍ਹਾਂ ਦੇ ਵਿੱਚ ਇੰਨੀ ਹਲੀਮੀ, ਇੰਨੀ ਸੇਵਾ ਉਹਨਾਂ ਨੇ ਕੀਤੀ ਪੰਜਾਬ ਦੀ, ਉਹ ਹੀ ਸਰਕਾਰ ਬਣਾਉਣਗੇ, ਅਕਾਲੀ ਦਲ ਦੀ ਸਰਕਾਰ ਬਣਾਉਣਗੇ।
ਹੋਰ ਅਹਿਮ ਗੱਲ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਪਰਸੈਂਟੇਜ ਔਰ ਬਹੁਤ ਸਾਰੀ ਵੱਡੀ ਲੀਡ ਨਾਲ ਤੁਸੀਂ ਜਿੱਤ ਹਾਸਲ ਕੀਤੀ, ਪਰ ਇਸ ਹਲਕੇ ਦੇ ਲੋਕਾਂ ਵੱਲੋਂ ਜੋ ਨੋਟਾ ਦਾ ਇਸਤੇਮਾਲ ਕੀਤਾ ਗਿਆ, ਉਹ ਤੋਂ ਲੱਗਦਾ ਕਿ ਲੋਕ ਪੋਲੀਟੀਸ਼ੀਅਨਸ ਤੋਂ ਨਾਰਾਜ਼ ਨੇ ਜਾਂ ਖੁਸ਼ ਨਹੀਂ ਨੇ?
ਦੇਖੋ, ਇੱਕ ਲੱਖ ਦਸ ਹਜ਼ਾਰ ਵੋਟ ਪਈ, ਸੱਤ ਉਮੀਦਵਾਰ ਮੈਦਾਨ 'ਚ ਸੀ ਤੇ ਨੋਟਾ ਜਿਹੜਾ ਵਾ ਨੱਪਿਆ ਵਾ ਉਹ ਤਕਰੀਬਨ ਇੱਕੀ ਸੌ ਦੇ ਲਾਗੇ ਬਣੇ। ਮੈਂ ਕਹਿ ਸਕਦਾ ਕਿ ਪੌਣੇ ਦੋ ਪਰਸੈਂਟ ਬਹੁਤ ਵੱਡਾ ਮਾਰਜਨ ਨਹੀਂਗਾ। ਜਿੰਨਾ ਕੰਟਰੀਆਂ ਦੀ ਆਪਾਂ ਗੱਲ ਕਰਦੇ ਹਾਂ, ਨੋਟਾ ਡਿਵੈਲਪ ਕੰਟਰੀਆਂ ਦੀ, ਉੱਥੇ ਜਦੋਂ ਕੋਈ ਰੈਫਰੈਂਡਮ ਹੁੰਦਾ ਵਾ ਲੋਕੀ ਫਿਰ ਉੱਥੇ ਬਹੁਤ ਵੱਡੇ ਭਾਰੀ ਨੋਟਾਂ ਨੂੰ ਨੱਪ ਕੇ ਜਾਂ ਆਪਣਾ ਇਜ਼ਹਾਰ ਕਰਦੇ। ਇੱਥੇ ਤੇ ਤੁਹਾਡੇ ਸਾਹਮਣੇ ਵੋਟਾਂ ਪੋਲ ਵੀ ਹੋਈਆਂ ਤੇ ਵੋਟਾਂ ਛਿਆਹਠ ਹਜ਼ਾਰ ਨਾਲ ਆਪਾਂ ਜਿੱਤ ਵੀ ਰਹੇ ਹਾਂ। ਬਹੁਤ ਵੱਡਾ ਕੋਈ ਇਹ ਗੱਲ ਤਾਂ ਹੈ ਨਹੀਂਗਾ, ਲੋਕਾਂ ਨੇ ਵਿਕਾਸ ਨੂੰ ਹੀ ਪਹਿਲ ਦਿੱਤੀ ਆ ਵੀ ਵਿਕਾਸ ਹੋਇਆ, ਤੇ ਮੈਂ ਸਮਝਦਾ ਕਿ ਸਤਾਰਾਂ ਦੀ ਵੀ ਅਸੀਂ ਵਿਕਾਸ ਦੀ ਜਿੱਤਣੀ ਹੈ ਜੀ।
ਸਾਬਕਾ ਜੋ ਸਾਬਕਾ ਵਿਧਾਇਕ ਰਮਨਜੀਤ ਸਿੱਕੀ, ਉਹਨਾਂ ਵੱਲੋਂ ਇਹ ਇਲਜ਼ਾਮ ਲਗਾਇਆ ਗਿਆ ਕਿ ਵੋਟਾਂ ਵਾਲੇ ਦਿਨ ਅਕਾਲੀ ਦਲ ਵੱਲੋਂ ਧੱਕੇਸ਼ਾਹੀ ਕੀਤੀ ਗਈ, ਜਾਲੀ ਵੋਟਾਂ ਵੀ ਪਾਈਆਂ ਗਈਆਂ, ਔਰ ਦੂਸਰੀ ਗੱਲ ਉਹਨਾਂ ਨੇ ਇਹ ਕਹੀ ਕਿ ਅਕਾਲੀ ਦਲ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲੋਂ ਖਡੂਰ ਸਾਹਿਬ ਜਿਹੜੀ ਸੀਟ ਜਿੱਤਣ ਦੀ ਜ਼ਿਆਦਾ ਟੈਨਸ਼ਨ ਸੀ। ਇਸ ਬਾਰੇ ਕੀ ਕਹਿਣਾ?
ਮੈਂ ਉਸੇ ਐਮਐਲਏ ਸਾਹਿਬ ਸਾਬਕਾ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਦੋ ਹਜ਼ਾਰ ਬਾਰਾਂ ਦੇ ਵਿੱਚ ਐਮਐਲਏ ਕਾਂਗਰਸ ਪਾਰਟੀ ਤੋਂ ਬਣੇ ਸੀ, ਤੁਹਾਡੇ 'ਚ ਕਿੰਨਾ ਕੁ ਦਰਦ ਆ? ਮੈਨੂੰ ਤੇ ਇਹ ਨਹੀਂ ਸਮਝ ਪਈ। ਉਸ ਜਿਹਨੇ ਦਰਬਾਰ ਸਾਹਿਬ ਢਾਇਆ, ਜਿਹਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਤਾ, ਉਸ ਕਾਂਗਰਸ ਪਾਰਟੀ ਦੇ ਵਿੱਚ ਤੁਸੀਂ ਹੁਣ ਵੀ ਬੈਠੇ ਆ। ਜੇ ਤੁਹਾਨੂੰ ਇੰਨਾ ਦਰਦ ਆ ਤੇ ਜੇ ਤਾਂ ਕੈਪਟਨ ਸਾਹਿਬ ਰਿਜ਼ਾਈਨ ਕਰਕੇ ਅਕਾਲੀ ਦਲ ਚ ਆ ਗਏ ਸੀ ਚੁਰਾਸੀ ਦੇ ਵਿੱਚ, ਤੇ ਫਿਰ ਛੱਡੋ ਕਾਂਗਰਸ ਨੂੰ ਜੇ ਤੁਹਾਡੇ 'ਚ ਇੰਨਾ ਦਰਦ ਆ। ਤੇ ਤੇ ਦੂਜੀ ਗੱਲ ਧੱਕੇਸ਼ਾਹੀਆਂ ਦੀ ਗੱਲ, ਇਹ ਮੈਂ ਕਹਿੰਦਾ ਵੀ ਬਿਲਕੁਲ ਗਲਤ ਗੱਲ ਆ। ਕੋਈ ਧੱਕੇਸ਼ਾਹੀ ਨਹੀਂ ਹੋਈ, ਵੋਟਾਂ ਲੋਕਾਂ ਨੇ ਆਪਣੀਆਂ ਆਪ ਪਾਈਆਂ ਵਾ। ਤੇ ਬਾਕੀ ਜਿਹੜਾ ਬੰਦਾ ਬਾਈਕਾਟ ਕਰਕੇ ਚਲੇ ਗਿਆ, ਉਹਦਾ ਤੇ ਇੰਟਰਸਟ ਹੀ ਖਤਮ ਹੋ ਗਿਆ ਇਹ ਗੱਲ ਨਾਲ। ਉਹ ਜਾਂ ਤੇ ਮੈਦਾਨ 'ਚ ਰਹਿ ਕੇ ਇਲੈਕਸ਼ਨ ਲੜਦਾ ਤੇ ਫਿਰ ਇਲਜ਼ਾਮ ਵੀ ਲਾਉਂਦਾ, ਚੰਗਾ ਲੱਗਦਾ ਸੀ ਕਿਸੇ ਤੇ। ਆਪ ਤੋਂ ਕੈਂਡੀਡੇਟ ਨਹੀਂ, ਉਹਦੀ ਪਾਰਟੀ ਕੈਂਡੀਡੇਟ ਨਹੀਂ, ਉਹਦਾ ਕੋਈ ਬੰਦਾ ਕੈਂਡੀਡੇਟ ਨਹੀਂ। ਇਸ ਕਰਕੇ ਇਹ ਸਾਰੇ ਇਲਜ਼ਾਮ ਲਾਉਂਦੇ ਹੁੰਦੇ ਲੋਕ, ਸਾਨੂੰ ਕੋਈ ਚਿੰਤਾ ਨਹੀਂ। ਅਕਾਲੀ ਦਲ ਲੋਕਾਂ ਦੀ ਸੇਵਾ ਕਰਦੀ ਆ, ਕਰਦੀ ਰਹਿਣੀ ਆ। ਬ੍ਰਹਮਪੁਰਾ ਪਰਿਵਾਰ ਨੇ ਲੋਕਾਂ ਦੀ ਸੇਵਾ ਕੀਤੀ ਆ, ਬ੍ਰਹਮਪੁਰਾ ਪਰਿਵਾਰ ਲੋਕਾਂ ਦਾ ਸੇਵਾਦਾਰ ਹਮੇਸ਼ਾ ਬਣ ਕੇ ਸੇਵਾ ਕਰੂਗਾ ਤੇ ਹਮੇਸ਼ਾ ਹੀ ਇਹ ਤੋਂ ਪਰਮਾਤਮਾ ਦੀ ਕਿਰਪਾ ਨਾਲ ਲੋਕਾਂ ਦੇ ਸਹਿਯੋਗ ਨਾਲ ਜਿੱਤ ਪ੍ਰਾਪਤ ਕਰਾਂਗੇ।
ਆਖਰੀ ਸਵਾਲ, ਇਹ ਪੰਥਕ ਹਲਕਾ ਹੈ ਔਰ ਤੁਹਾਨੂੰ ਜੋ ਸੇਵਾ ਦਾ ਮੌਕਾ ਉਸ ਲਈ ਸਮਾਂ ਬਹੁਤ ਘੱਟ ਹੈ। ਕੀ ਕੀ ਇਹੋ ਜਿਹੇ ਕੰਮ ਹੋਣਗੇ ਜੋ ਕਰੋਗੇ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੁਹਾਨੂੰ ਦੁਬਾਰਾ ਲੋਕ ਇਸੇ ਤਰ੍ਹਾਂ ਪਿਆਰ ਦੇਣ?
ਲੋਕਾਂ ਦੀ ਸੇਵਾ ਕਰਾਂਗੇ ਰੱਜਵੀਂ ਜਿਤਨਾ ਪਹਿਲਾਂ ਕੀਤੀ ਆ, ਤੇ ਸਮਾਂ ਘੱਟ ਨਹੀਂ, ਇੱਕ ਸਾਲ ਦੇ ਸਮੇਂ ਦੇ ਵਿੱਚ ਵਿੱਚ ਲੋਕਾਂ ਦੇ ਕੋਲ ਜਾਵਾਂਗੇ ਤੇ ਸਤਾਰਾਂ ਦੇ ਵਿੱਚ ਫਿਰ ਸਾਨੂੰ ਸਮਾਂ ਮਿਲਣਾ। ਇਸ ਕਰਕੇ ਸਮਾਂ ਸਾਡੇ ਕੋਲ ਘੱਟ ਨਹੀਂ ਆ, ਲੋਕਾਂ ਦੀ ਸੇਵਾ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰਾਂਗੇ।
ਇਹ ਸਨ ਰਵਿੰਦਰ ਸਿੰਘ ਬ੍ਰਹਮਪੁਰਾ। ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਵੱਡੀ ਪਾਰਟੀ ਵੱਲੋਂ ਭਾਵੇਂ ਉਮੀਦਵਾਰ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਗਿਆ, ਪਰ ਅਕਾਲੀ ਦਲ ਇਸ ਚੋਣ ਨੂੰ ਸੈਮੀਫਾਈਨਲ ਵਜੋਂ ਮੰਨ ਰਹੀ ਸੀ ਔਰ ਇਸ ਸੈਮੀਫਾਈਨਲ ਦੇ ਵਿੱਚ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਅਕਾਲੀ ਦਲ ਨੇ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਵੀ ਲੋਕ ਅਕਾਲੀ ਦਲ ਨੂੰ ਇਦਾਂ ਹੀ ਭਰਵਾਂ ਹੁੰਗਾਰਾ ਦੇਣਗੇ ਜਾਂ ਨਹੀਂ। ਰਾਜੀਵ ਸ਼ਰਮਾ, ABP Sanjha, Khadoor Sahib.